ਇਹ ਕੇਲਾ ਸਰੋਂ।
ਕੇਲਾ ਸਰੋਂ ਬੀਜੀ ਆ ਬਈ ਆਪਾਂ ਐਰਕੀ।
ਪੱਤਿਆਂ ਪੱਤਿਆਂ ਵਾਲੀ।
ਪੱਤਿਆਂ ਵਾਲੀ। ਇਹਦਾ ਸਾਗ ਬਣਾਉਣੀ, ਇਹਦੇ ਨਾਲ ਤੇਜ਼ਾਬ ਨਹੀਂ ਬਣਦਾ ਕਹਿੰਦੇ।
ਹੂੰ।
ਇਹ ਸਿਰਾ ਕਹਿੰਦੇ ਕੁਆਲਿਟੀ ਹਾਈਬ੍ਰਿਡ ਹੈ।
ਬਹੁਤ ਹਾਈਬ੍ਰਿਡ।
ਹਾਂ ਵਾਹ ਜੀ, ਅੱਜ ਸਾਡੇ ਘਰੇ ਫੇਰ ਸਾਗ ਬਣੂਗਾ। ਇਹ ਸਾਗ ਓਨਾ ਟਾਈਮ ਬਣੂਗਾ ਜਿੰਨਾ ਟਾਈਮ ਸਾਡੀ ਧੁੰਨੀ ਹਰੀ ਨਹੀਂ ਹੋ ਜਾਂਦੀ ਮੰਮੀ ਜੀ ਵੱਲੋਂ।
ਅਸੀਂ ਧੁੰਨੀ ਹਰੀ ਕਰਨ ਵਾਲਾ ਕੰਮ ਹੀ ਨਹੀਂ ਕੀਤਾ। ਪੰਦਰਾਂ ਦਿਨਾਂ ਬਾਅਦ ਅੱਜ ਧਰਨਾ ਹੈ, ਉਹ ਵੀ ਸਿਰਫ ਦੋ ਡੰਗਾਂ ਜੋਗਾ ਸਾਗ ਧਰਨਾ, ਤੀਜੇ ਡੰਗ ਜੋਗਾ।
ਤੈਨੂੰ ਮੈਂ ਦੱਸ ਦਿੰਦਾ, ਹਰੇਕ ਪੰਜਾਬ ਦੀ ਦੂਜੀ ਬੀਬੀ ਇਹ ਗੱਲ ਹੀ ਕਹਿੰਦੀ ਕਿ ਇਹ ਦਸਾਂ ਪੰਦਰਾਂ ਦਿਨਾਂ ਬਾਅਦ ਬਣਾਇਆ, ਦਸਾਂ ਪੰਦਰਾਂ ਦਿਨਾਂ ਬਾਅਦ ਬਣਾਇਆ।
ਮੈਂ ਬਣਾਇਆ ਵੀ ਦਸਾਂ
ਤੇ ਤੁਸੀਂ ਸਾਗ ਬਣਾਉਣਾ ਨਹੀਂ ਹਟਦੀਆਂ ਜਿੰਨਾ ਚਿਰ ਭਲਾ ਹੀ ਟੱਟ ਜਾਂਦੀ ਮੰਮੀ ਜੀ ਵੱਲੋਂ।
ਹਾਂ ਅਸੀਂ ਧੁੰਨੀ ਹਰੀ ਕਰਨ ਵਾਲਾ ਕੰਮ ਹੀ ਨਹੀਂ ਕੀਤਾ। ਪੰਦਰਾਂ ਦਿਨਾਂ ਬਾਅਦ ਅੱਜ ਧਰਨਾ ਹੈ, ਉਹ ਵੀ ਸਿਰਫ ਦੋ ਡੰਗਾਂ ਜੋਗਾ ਸਾਗ ਧਰਨਾ, ਤੀਜੇ ਡੰਗ ਜੋਗਾ।
ਤੈਨੂੰ ਮੈਂ ਦੱਸ ਦਿੰਦਾ, ਹਰੇਕ ਪੰਜਾਬ ਦੀ ਦੂਜੀ ਬੀਬੀ ਇਹ ਗੱਲ ਹੀ ਕਹਿੰਦੀ ਕਿ ਇਹ ਦਸਾਂ ਪੰਦਰਾਂ ਦਿਨਾਂ ਬਾਅਦ ਬਣਾਇਆ, ਦਸਾਂ ਪੰਦਰਾਂ ਦਿਨਾਂ ਬਾਅਦ ਬਣਾਇਆ।
ਮੈਂ ਬਣਾਇਆ ਵੀ ਦਸਾਂ
ਤੇ ਤੁਸੀਂ ਸਾਗ ਬਣਾਉਣਾ ਨਹੀਂ ਹਟਦੀਆਂ ਜਿੰਨਾ ਚਿਰ ਭਲਾ ਹੀ ਟੱਟੀ ਦੀ ਜਗ੍ਹਾ ਫੋਸ ਕਰ ਲਾਪਾਂਗੇ ਤੇ ਫੇਰ ਹਟੋਗੀਆਂ ਤੁਸੀਂ ਸਾਗ ਬਣਾਉਣਾ।
ਹਾਂ ਕਦੀ ਨਹੀਂ ਹਰੀ ਹੁੰਦੀ।
ਆ ਮਾਰਦੀ ਗੱਲਾਂ।
ਸਬਜ਼ੀਆਂ ਖਾਣ ਵਾਲਿਆਂ ਦੀ।